ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੱਠਵੀਂ ਧੁਨ ਵਾਰ ਮਲਾਰ ਕੀ ਮਹੱਲਾ ਪਹਿਲਾ। ਰਾਣੇ ਕੈਲਾਸ਼ ਤਥਾ ਮਾਲਦੇ ਦੀ ਧੁਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਣਾ ਕੈਲਾਸ਼ ਦੇਵ, ਰਾਣਾ ਮੱਲਦੇਵ ਦੋਨੋਂ ਸਕੇ ਭਾਈ ਸਨ। ਸਮਾਂ ਪਾ ਕੇ ਇਹਨਾਂ ਦਾ ਪਿਤਾ ਸਵਰਗਵਾਸ ਹੋ ਗਿਆ। ਪਿੱਛੋਂ ਵੱਡੇ ਭਾਈ ਰਾਣੇ ਕੈਲਾਸ਼ ਨੇ ਸਾਰੀ ਜਾਇਦਾਦ ਤੇ ਰਾਜ ਭਾਗ ਆਪ ਸਾਂਭ ਲਿਆ ਅਤੇ ਛੋਟੇ ਭਰਾ ਨੂੰ ਕੁਝ ਵੀ ਨਾ ਦਿੱਤਾ। ਪਿਆਰ ਮੁਹੱਬਤ ਨਾਲ ਮੰਗਿਆ ਵੀ ਜਦ ਇਸ ਨੂੰ ਕੁਝ ਨਾ ਮਿਲਿਆ ਤਾਂ ਇਸ ਨੇ ਰਾਜਨੀਤੀ ਅਤੇ ਆਪਣੇ ਰਸੂਖ ਨਾਲ ਸਾਰੀ ਪ੍ਰਜਾ ਤੇ ਫੌਜ ਆਪਣੇ ਵੱਲ ਕਰ ਲਈ ਅਤੇ ਵੱਡੇ ਭਰਾ ਕੈਲਾਸ਼ ਦੇਵ ਨੂੰ ਜੰਗ ਵਿੱਚ ਹਰਾ ਕੇ ਰਿਆਸਤ ਦਾ ਸਾਰਾ ਪ੍ਰਬੰਧ ਆਪਣੇ ਹੱਥ ਕਰ ਲਿਆ। ਜਿਸ ਵੇਲੇ ਕੈਦ ਹੋਇਆਂ ਇੱਕ ਸਾਲ ਗੁਜ਼ਰ ਗਿਆ ਤਾਂ ਕੈਲਾਸ਼ ਦੇਵ ਨੇ ਮਾਫ਼ੀ ਮੰਗੀ। ਤਿਸ ਵੇਲੇ ਧਰਮਾਤਮਾ ਮਾਲਦੇਵ ਨੇ ਸ਼ੁਭ ਸਿੱਖਿਆ ਦਿੱਤੀ, ਗਰੀਬਾਂ ਦੀ ਰੱਖਿਆ ਕਰਨੀ, ਨਿਆਂ ਪੂਰਾ ਕਰਨਾ ਆਦਿਕ ਉਪਦੇਸ਼ ਦੇ ਕੇ ਆਪਣੇ ਵੱਡੇ ਭਾਈ ਕੈਲਾਸ਼ ਦੇਵ ਨੂੰ ਅੱਧੀ ਰਿਆਸਤ ਦਾ ਰਾਜ ਭਾਗ ਸੰਭਾਲ ਦਿੱਤਾ। ਇਹਨਾਂ ਦੇ ਸੋਹਣੇ ਕਰਤੱਵ ਨੂੰ ਵੇਖ ਕੇ ਢਾਡੀਆਂ ਨੇ ਵੀ ਇਹ ਵਾਰ ਬਣਾਈ। ਸੋ ਇਸ ਵਾਰ ਨੂੰ ਵੀ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਢਾਡੀਆਂ ਨੂੰ ਵਾਰ ਗਾਉਣ ਦਾ ਉਪਦੇਸ਼ ਦਿੱਤਾ। ਇਸੇ ਹੀ ਤਰ੍ਹਾਂ ਨੌਵੀਂ ਧੁਨ ਸ਼ੁਰੂ ਹੁੰਦੀ ਹੈ, ਕਾਨੜੇ ਕੀ ਵਾਰ ਮਹੱਲਾ ਚੌਥਾ। ਮੂਸੇ ਕੀ ਵਾਰ ਕੀ ਧੁਨੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੂਸਾ ਪਠਾਣ ਇੱਕ ਬੜਾ ਭਾਰੀ ਬਹਾਦਰ ਯੋਧਾ ਸੀ। ਚੜ੍ਹਦੀ ਜਵਾਨੀ ਸਮੇਂ ਇਸ ਦੀ ਮੰਗਣੀ ਚੰਗੇ ਘਰਾਣੇ ਵਿੱਚ ਹੋ ਗਈ। ਕਿਸੇ ਵੈਰੀ ਨੇ ਲੜਕੀ ਦੇ ਮਾਪਿਆਂ ਨੂੰ ਭਰਮਾ ਦਿੱਤਾ ਤਾਂ ਉਹਨਾਂ ਨੇ ਆਪਣੀ ਸੁੰਦਰ ਕੰਨਿਆ ਕਿਸੇ ਹੋਰ ਰਾਜੇ ਨਾਲ ਵਿਆਹ ਦਿੱਤੀ। ਜਿਸ ਵੇਲੇ ਮੂਸੇ ਨੂੰ ਪਤਾ ਲੱਗਾ ਕਿ ਮੇਰੀ ਮੰਗ ਹੋਰ ਕੋਈ ਵਿਆਹ ਕੇ ਲੈ ਗਿਆ ਹੈ ਤਾਂ ਇਸ ਨੂੰ ਬੜਾ ਗੁੱਸਾ ਆਇਆ। ਆਪਣੀ ਫੌਜ ਲੈ ਕੇ ਉਸ ਨਾਲ ਜੰਗ ਕਰਕੇ ਵੈਰੀ ਨੂੰ ਜੇਲ੍ਹ ਵਿੱਚ ਪਾ ਦਿੱਤਾ। ਇਸਤਰੀ ਨੂੰ ਘਰ ਲੈ ਆਂਦਾ। ਇਸਤਰੀ ਤੋਂ ਪੁੱਛਿਆ, ਤੇਰਾ ਕੀ ਖਿਆਲ ਹੈ, ਮੇਰੇ ਘਰ ਰਹਿਣਾ ਚਾਹੁੰਦੀ ਹੈ ਕਿ ਉਸ ਦੇ ਘਰ? ਤਾਂ ਉਸ ਪਤੀਬ੍ਰਤ ਧਰਮਾਤਮਾ ਔਰਤ ਨੇ ਕਿਹਾ, ਮਾਪਿਆਂ ਨੇ ਮੈਨੂੰ ਇੱਕ ਵਾਰ ਵਿਆਹ ਦਿੱਤਾ ਹੈ, ਹੁਣ ਦੂਸਰੀ ਜਗ੍ਹਾ ਬੈਠ ਕੇ ਮੈਂ ਆਪਣੇ ਧਰਮ ਤੋਂ ਪਤਿਤ ਹੁੰਦੀ ਹਾਂ। ਆਪ ਜੀ ਕਿਰਪਾ ਕਰੋ ਤੇ ਮੇਰਾ ਧਰਮ ਬਣਿਆ ਰਹਿਣ ਦਿਓ। ਮੂਸਾ ਇਹ ਗੱਲ ਯੋਗ ਸਮਝ ਕੇ ਉਸ ਨੇ ਜਦੋਂ ਇਹ ਗੱਲ ਉਸ ਦੇ ਮੂੰਹੋਂ ਸੁਣੀ ਅਤੇ ਬੜਾ ਪ੍ਰਸੰਨ ਹੋਇਆ। ਉਸੀ ਵੇਲੇ ਬੈਰੀ ਨੂੰ ਕੈਦ ਚੋਂ ਬੁਲਾ ਕੇ ਬੜੇ ਸਨਮਾਨ ਸਹਿਤ ਇਸਤਰੀ ਦੇ ਕੇ ਵਿਦਾ ਕਰ ਦਿੱਤਾ। ਇਸ ਬਹਾਦਰੀ ਦੀ ਵਾਰ ਵੀ ਢਾਡੀਆਂ ਨੇ ਫਿਰ ਇਸ ਤਰ੍ਹਾਂ ਗਾਈ ਸੀਗੀ। 360 ਮਰਤਬਾ ਇੱਕ ਘੁਰਐ ਗੱਡੇ, ਚੜ੍ਹਿਆ ਮੂਸਾ ਪਾਤਸ਼ਾਹ ਸਭ ਸੁਣਿਆ ਜੱਗੇ। ਦੰਦ ਚਿੱਟੇ ਵੱਡ ਹਾਥੀਆਂ ਕਹੁ ਕਿਤ ਬਰੱਗੇ, ਰੁੱਤ ਪਛਾਤੀ ਬਗਲਿਆਂ ਘਟ ਕਾਲੀ ਬੱਗੇ। ਏਹੀ ਕੀਤੀ ਮੂਸਿਆ ਕਿਨ ਕਰੀ ਨਾ ਅੱਗੇ। ਇਹ ਪੰਜ ਤੁਕੀ ਪੌੜੀ ਨਾਲ ਕਾਨੜੇ ਦੀ ਵਾਰ ਦੀ ਪੰਜ ਤੁਕੀ ਪੌੜੀ ਦੀ ਧੁਨੀ ਮਿਲਾ ਕੇ ਸਤਿਗੁਰਾਂ ਨੇ ਗਾਉਣ ਦੀ ਆਗਿਆ ਦੇ ਦਿੱਤੀ। ਸੋ ਇਸੇ ਤਰ੍ਹਾਂ ਆਪ ਜੀ ਦੇ ਸਨਮੁਖ ਨੌ ਧੁਨਾਂ ਜੋ ਪੇਸ਼ ਕੀਤੀਆਂ ਹਨ, ਸੋ ਉਹ ਇਹਨਾਂ ਦਾ ਬਿਰਤਾਂਤ ਇਸ ਤਰ੍ਹਾਂ ਸੀ। ਇਹਨਾਂ ਦਾ ਸਾਰਿਆਂ ਦਾ ਜੋ ਮੁੱਖ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਸ ਤਰ੍ਹਾਂ ਨਾਮ ਦੇ ਨਾਲ ਪ੍ਰਕਾਸ਼ ਸ਼ਬਦ ਸਾਰੇ ਹੀ ਹਨ, ਸੋ ਆਪ ਜੀ ਪੜ੍ਹ ਸਕਦੇ ਹੋ। ਇਸੇ ਹੀ ਤਰ੍ਹਾਂ ਹੋਰ ਇਤਿਹਾਸ ਵਾਲੀਆਂ, ਨੌਲੇਜ ਵਾਲੀਆਂ ਵੀਡੀਓ ਸੁਣਨ ਵਾਸਤੇ ਆਪ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰੋ। ਇਸੇ ਹੀ ਤਰ੍ਹਾਂ ਪਿਆਰ ਅਤੇ ਅਸੀਸ ਬਖਸ਼ਦੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।